ਕਹਿ ਸਕਦੇ ਆ ਪੰਜਾਬ ਦਾ ਸਭ ਤੋਂ ਸਸਤਾ ਤੇ ਇੰਡੀਆ ਦਾ ਵੀ ਸਭ ਤੋਂ ਸਸਤਾ Rotavator. ਰੇਟ ਬਾਈ ਕਹਿੰਦਾ, ਬਾਈ ਨੇ ਕਰਤਾ ਵਾਅਦਾ ਵੀ ਰੇਟ ਦੱਸਾਂਗੇ।
ਹੋਰ ਕੰਪਨੀ ਹੋ ਸਕਦਾ ਤੁਹਾਨੂੰ ਇੱਕ ਸਾਲ ਦੀ ਵਾਰੰਟੀ ਦਿੰਦੀਆਂ ਹੁਣ, ਸਾਡੀ ਵਾਰੰਟੀ ਦੋ ਸਾਲ ਦੀ ਹੈ।
ਹੂੰ ਰੇਟ ਦੱਸ ਦੇ ਬਾਈ ਹੁਣ।
ਰੇਟ ਬਾਈ ਜੀ ਇਹਦੇ ਵਿੱਚ ਸੱਤ ਫੁੱਟੇ ਦਾ ਆਪਣਾ।
ਵੀਰੋ, ਕੱਦੂ ਦਾ ਸੀਜ਼ਨ ਆ ਗਿਆ ਝੋਨਾ ਲਾਉਣ ਦਾ, ਤੇ Rotavator ਦਾ ਕੰਮ ਹੈ ਜਿਹੜਾ ਉਹ ਕੋਈ ਹੋਰ ਸੰਦ ਨਹੀਂ ਕਰ ਸਕਦਾ, ਇਸੇ ਨੇ ਕਰਨਾ। ਤੇ ਬਹੁਤ ਫੋਨ ਕਰਦੇ ਹੁੰਦੇ ਹੋ ਵੀ ਕੋਈ ਸੈਕਿੰਡ ਹੈਂਡ Rotavator ਹੈਗਾ ਦਵਾ ਦੇ ਵੀ, ਜਾਂ ਤੁਹਾਡੇ ਕੋਲੋਂ ਸੈਕਿੰਡ ਹੈਂਡ, ਫੋਨ ਤੇ ਮੈਸੇਜ ਬਹੁਤ ਆਉਂਦੇ ਨੇ, ਕਿਉਂਕਿ ਆਪਣੇ ਕਈ ਕਿਸਾਨਾਂ ਦੇ, ਛੋਟੇ ਕਿਸਾਨ ਆਪਾਂ, ਬਜਟ ਛੋਟੇ ਹੁੰਦੇ ਨੇ, ਨਵਾਂ ਲੈਣ ਦੇ ਵਿੱਚ ਹਰੇਕ ਬੰਦਾ ਨਹੀਂ ਲੈ ਸਕਦਾ। ਪਰ ਅੱਜ ਜੇ ਤੁਹਾਨੂੰ ਸੈਕਿੰਡ ਦੇ ਮੁੱਲ ਦੇ ਵਿੱਚ ਹੀ ਨਵਾਂ ਲੈ ਦਈਏ, ਵੀ ਕਹਿ ਸਕਦੇ ਆ ਪੰਜਾਬ ਦਾ ਸਭ ਤੋਂ ਸਸਤਾ ਤੇ ਇੰਡੀਆ ਦਾ ਵੀ ਸਭ ਤੋਂ ਸਸਤਾ Rotavator ਹੈ। ਤੇ ਇਹਦੇ ਬਾਰੇ ਕਰਦੇ ਹਾਂ ਗੱਲਬਾਤ, ਕਰਨ ਲੱਗਿਆ ਜੀ ਸ਼ੁਰੂ। ਤੇ ਬਾਈ ਜਿਵੇਂ ਪੰਜਾਬ ਦਾ ਆਪਾਂ ਸਭ ਤੋਂ ਸਸਤਾ Rotavator ਕਹਤਾ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ, ਤੇ ਆਪਣਾ ਨਾਮ ਤੇ ਫਰਮ ਦਾ ਨਾਮ,
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਨਾਮ ਪਰਵਿੰਦਰ ਸਿੰਘ, ਮੈਂ Parwindera and J S ਤੋਂ ਕੰਪਨੀ ਤੋਂ।
ਕੰਪਨੀ ਤੋਂ ਆਪਾਂ ਜੀ। ਤੇ ਬਾਈ ਜੀ ਜਿਵੇਂ ਆਪਾਂ ਕਹੇ ਤਾਂ ਵੀ ਪੰਜਾਬ ਦਾ ਸਭ ਤੋਂ ਸਸਤਾ, ਸਭ ਤੋਂ ਪਹਿਲਾਂ ਕਲੀਅਰ ਕਰ ਦਈਏ ਵੀ ਰੇਟ ਵੀਡੀਓ ਦੇ ਵਿੱਚ ਦੱਸਾਂਗੇ, ਰੇਟ ਦੱਸੇ ਬਿਨਾਂ ਸਵਾਦ ਨਹੀਂ ਆਉਂਦਾ।
ਹਾਂਜੀ ਬਾਈ ਜੀ। ਹਾਂਜੀ
ਤੇ ਰੇਟ ਬਾਈ ਕਹਿੰਦਾ, ਬਾਈ ਨੇ ਕਰਤਾ ਵਾਅਦਾ ਵੀ ਰੇਟ ਦੱਸਾਂਗੇ। ਤੇ ਬਾਈ ਜਿਵੇਂ ਸਸਤਾ ਹੋਣ ਦੇ ਨਾਤੇ ਵੀ ਚੀਜ਼ ਵਧੀਆ, ਕੀ ਕੁਆਲਟੀਆਂ ਨੇ ਇਹਦੇ ਵਿੱਚ?
ਬਾਈ ਜੀ, ਕੁਆਲਿਟੀ ਦੇ ਵਿੱਚ ਪੰਜ ਐਮ ਐਮ ਦੀ ਸ਼ੀਟ ਆ ਜੋ ਪਲੇਟ ਬਾਡੀ ਹੈ, ਠੀਕ ਹੈ ਨਾ।
ਹੂੰ
ਉਦੋਂ ਬਾਅਦ ਬਲੇਡ ਨੇ, ਬਲੇਡ ਬੋਰਨ ਸਟੀਲ ਦੇ ਨੇ, ਠੀਕ ਹੈ, ਇਹਨਾਂ ਦੀ ਵੀ ਫੁੱਲ ਗਾਰੰਟੀ ਹੈ।
ਜੀ।
ਤੇ ਇਹ ਤੋਂ ਬਾਅਦ ਨਟ ਬੋਲਟ ਵਗੈਰਾ ਨੇ, ਉਹ ਹਾਈ ਟੈਂਪਰ ਕੁਆਲਿਟੀ ਦੇ ਨੇ, ਜਿਹੜੇ ਕਿ ਤੁਸੀਂ ਵੱਡੀਆਂ ਕੰਪਨੀਆਂ 'ਚ ਕਹਿੰਦੇ ਹੋ ਉਹਦੇ ਮੁਕਾਬਲੇ ਦਾ Rotavator ਆ, ਉਹਦੇ ਬਰਾਬਰ ਚਲਾ ਕੇ ਦੇਖੋ, ਫੇਰ ਇਹਦੇ ਰਿਜ਼ਲਟ ਦਾ ਸਾਨੂੰ ਦੱਸ ਸਕਦੇ ਹੋ ਤੁਸੀਂ।
ਹੂੰ ਠੀਕ ਹੈ, ਵੀ ਤੁਸੀਂ ਕਹਿੰਦੇ ਹੋ ਵੀ ਸਿੱਧੇ ਹੀ ਰਿਜ਼ਲਟ ਤੇ ਗੱਲ ਕਰਾਂਗੇ ਜੀ, ਵੀ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਹਾਂਜੀ ਬਾਈ ਜੀ। ਹਾਂਜੀ
ਤੇ ਬਾਕੀ ਬਾਈ ਗੇਅਰ ਲਾਈਨ ਦਾ ਹੋ ਗਿਆ ਜਾਂ ਹੋਰ ਚੀਜ਼ਾਂ ਦਾ?
ਬਾਈ ਜੀ, ਇਹਦੇ 'ਚ ਪਾਈਪ ਵੀ ਹੈਵੀ ਹੈਗਾ। ਪਾਈਪ ਮੰਨ ਕੇ ਚਲੋ ਅਸੀਂ ਲਾਉਣੇ ਆ ਇਹਦੇ ਵਿੱਚ ਸੱਤਰ ਨੱਬੇ ਦਾ, ਆਮ ਰੂਟਾਵੇਟਰਾਂ ਦੇ ਵਿੱਚ ਪਝੱਤਰ ਨੱਬੇ ਦਾ, ਸੱਤਰ ਨੱਬੇ ਦਾ ਪਾਈਪ ਆ।
ਠੀਕ ਹੈ,
ਗੇਅਰ ਆ, ਗੇਅਰ ਦਾ ਪਾਈਪ ਵੀ ਜਿਹੜਾ ਹੈਵੀ ਹੈਗਾ, ਤੇ ਗੇਅਰ ਤੇਰਾਂ ਤੇਈ ਦਾ ਇਹਦੇ ਵਿੱਚ ਮਲਟੀ ਸਪੀਡ ਗੇਅਰ ਹੈਗਾ।
ਠੀਕ ਹੈ, ਠੀਕ ਹੈ। ਤੇਰਾਂ ਤੇਈ ਦਾ ਮਲਟੀ ਸਪੀਡ ਤੁਸੀਂ ਗੇਅਰ ਲਾਤਾ।
ਹਾਂਜੀ।
ਤੇ ਬਾਈ ਡਿਸਕਾਂ ਵਗੈਰਾ ਨਾਲ?
ਡਿਸਕਾਂ ਬਾਈ ਜੀ ਨਾਲ ਨੇ, ਦੋਨੇ ਪਾਸੇ ਡਿਸਕਾਂ ਨੇ ਤੇ ਪਿੱਛੇ ਚਾਰ ਸ਼ੌਕਰ ਨੇ।
ਹੂੰ ਤੇ ਬਾਕੀ ਵੀਰੋ ਸਸਤਾ ਨਹੀਂ ਹੈਗਾ, ਜਿਵੇਂ ਪੇਂਟ ਦੀ ਕੁਆਲਿਟੀ ਜਾਂ ਊਂ ਦੇਖਣ ਦੇ ਵਿੱਚ ਖੜੀ ਚੀਜ਼ ਦੱਸਦੀ ਹਾਂ ਵੀ ਵਧੀਆ ਸੋਹਣਾ ਲੱਗਦਾ। ਤੇ ਬਾਈ ਜਿਵੇਂ ਇਹ ਲੱਗਦਾ ਦੇਖਣ ਨੂੰ ਸੋਹਣਾ ਲੱਗਦਾ, ਚੱਲੂ ਵੀ ਉਵੇਂ?
ਚੱਲੂਗਾ ਬਾਈ, ਉਦੋਂ ਤੁਹਾਨੂੰ ਵਧੀਆ ਬੈਸਟ ਪਰਫਾਰਮੈਂਸ ਦੇਊਗਾ ਜੀ।
ਨਟ ਵਗੈਰਾ ਸਾਰੇ ਸੀਲ ਵਾਲੇ ਨੇ?
ਹਾਂ ਬਾਈ, ਸਾਰੇ ਨਟ ਸੀਲ ਵਾਲੇ ਨੇ ਇਹਦੇ, ਸਾਰੇ ਹਾਈ ਟੈਂਪਰ ਨਟ ਨੇ, ਜਿਨ੍ਹਾਂ ਦੀ ਕੁਆਲਿਟੀ ਨਿਕਲਦੀ ਔਰ ਕੁਆਲਿਟੀ ਉਹ ਵੀ ਚੱਲਣ ਦੇ ਵਿੱਚ ਵੀ ਬਹੁਤ ਵਧੀਆ।
ਹੂੰ ਠੀਕ ਹੈ ਜੀ। ਤੇ ਬਾਈ ਮੈਨੂੰ ਲੱਗਦਾ ਦਸ ਸਾਲ, ਦਸ ਤੋਂ ਵੱਧ ਹੀ ਹੋ ਗਏ ਇਹਨਾਂ ਨੂੰ ਵੈਸੇ ਤਾਂ ਕੰਮ ਕਰਦਿਆਂ ਨੂੰ, ਦਸ ਕੁ ਸਾਲ ਪੁਰਾਣੀ ਫਰਮ ਹੈ ਲਗਭਗ। ਤੇ ਇਹਨਾਂ ਦਾ ਮੱਡ ਲੋਡਰ ਪੂਰੇ ਆਲ ਇੰਡੀਆ ਦੇ ਵਿੱਚ ਨੰਬਰ ਵਨ ਤੇ ਆ।
ਹਾਂਜੀ ਬਾਈ ਜੀ।
ਤੇ ਹੋਰ ਸੁਪਰ ਸੀਡਰ ਵੀ ਪਿਛਲੇ ਸਾਲ ਬਹੁਤ ਵਿਕਿਆ, ਤੇ ਤੂੜੀ ਵਾਲੀ ਮਸ਼ੀਨ ਵੀ ਆ ਰਹੀ ਆ ਬਾਈ ਹੋਰਾਂ ਦੇ, ਹੋਰ ਵੀ ਕਾਫੀ ਸਾਰੇ ਇੰਪਲੀਮੈਂਟ ਆਉਂਦੇ ਨੇ, ਜ਼ੀਰੋ ਡਰਿਲ ਵਗੈਰਾ। ਤੇ ਬਾਈ Rotavator ਦੀ ਜਿਵੇਂ ਹੁਣ ਆਪਾਂ ਗੱਲ ਕਰੀਏ ਰੇਟ ਤੋਂ ਪਹਿਲਾਂ, ਜੇ ਮੋਟੇ ਮੋਟੇ ਵੀ ਇਹਦਾ ਜਿਵੇਂ ਆਪਾਂ ਕਹਿ ਸਭ ਸਭ ਤੋਂ ਸਸਤਾ, ਤਾਂ ਇੰਨੇ ਰੇਟ ਦੇ ਵਿੱਚ ਗਾਰੰਟੀ ਵਾਰੰਟੀ ਹੈਗੀ?
ਬਾਈ ਜੀ, ਵਾਰੰਟੀ ਇਹਦੀ ਆਪਣੀ ਹੋਰ ਕੰਪਨੀ ਹੋ ਸਕਦਾ ਤੁਹਾਨੂੰ ਇੱਕ ਸਾਲ ਦੀ ਵਾਰੰਟੀ ਦਿੰਦੀ ਹੈ, ਹੁਣ ਸਾਡੀ ਵਾਰੰਟੀ ਦੋ ਸਾਲ ਦੀ ਹੈ, ਨਾਲੇ ਰੇਟ ਵੀ ਬਹੁਤ ਰੀਜ਼ਨੇਬਲ ਤੇ ਵਾਰੰਟੀ ਵੀ ਦੋ ਸਾਲ।
ਹੂੰ ਦੋ ਸਾਲ ਦੀ, ਹਾਂਜੀ, ਦੋ ਸਾਲ ਦੀ ਵਾਰੰਟੀ ਕਹਿ ਦੇਣਾ ਸੌਖਾ ਵੀਰੋ, ਦੋ ਸਾਲ ਦੀ ਵਾਰੰਟੀ। ਤੇ ਰੇਟ ਦੱਸ ਦੇ ਬਾਈ ਹੁਣ।
ਰੇਟ ਬਾਈ ਜੀ ਇਹਦੇ ਵਿੱਚ ਸੱਤ ਫੁੱਟੇ ਦਾ ਆਪਣਾ ਰੇਟ ਆ ਪਚਾਸੀ ਹਜ਼ਾਰ, ਅੱਠ ਫੁੱਟੇ ਦਾ ਹੈਗਾ ਪਚਾਨਵੇਂ ਹਜ਼ਾਰ, ਨੌ ਫੁੱਟੇ ਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਹੂੰ ਲਓ ਬਾਈ, ਰੇਟ ਬਾਈ ਹੋਰਾਂ ਨੇ A to Z ਮਾਡਲਾਂ ਦੇ ਰੇਟ ਦੱਸਤੇ।
ਬਾਈ
ਇੰਨੇ ਘੱਟ ਰੇਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਦੇ ਦੂਗਾ, ਉਹ ਵੀ ਦੋ ਸਾਲਾਂ ਦੀ ਵਾਰੰਟੀ।
ਉਹ ਹਾਂ ਬਾਈ ਜੀ, ਇਹ ਆਪਾਂ ਨੇ ਸਕੀਮ ਰੱਖੀ ਹੈ ਬਾਈ ਜੀ, ਇਹ ਆਪਾਂ ਨੇ ਪੰਦਰਾਂ ਜੂਨ ਤੋਂ ਲਾ ਕੇ ਪੰਦਰਾਂ ਜੁਲਾਈ ਤੱਕ ਦੇ ਰੇਟ ਨੇ ਆਪਣੇ।
ਠੀਕ ਹੈ, ਪੰਦਰਾਂ ਜੁਲਾਈ ਤੱਕ ਇਹ ਰੇਟ ਮਿਲੂਗਾ, ਇੰਨਾ ਕੁ ਧਿਆਨ ਦੇ ਵਿੱਚ ਰੱਖਿਓ। ਤੇ ਦੋ ਸਾਲਾਂ ਦੀ ਵਾਰੰਟੀ ਆਹ ਰੇਟ ਤੇ ਮੈਨੂੰ ਨਹੀਂ ਲੱਗਦਾ ਕੋਈ ਦੇ ਦੂਗਾ। ਤੇ ਬਾਕੀ ਸਸਤਾ ਹੋ ਜਾਂਦਾ ਹੋਰਾਂ ਦਾ। ਕਿਟ ਇੱਕ ਚੀਜ਼ ਹੁੰਦੀ ਹੈ ਵੀ ਕਿਟ ਗੇਅਰ ਕਿਤੋਂ ਲੈ ਲਿਆ, ਕੋਈ ਚੀਜ਼ ਕਿਤੋਂ ਲੈ ਲਈ, ਕਿਟ ਬੰਨ ਕੇ Rotavator ਤਿਆਰ ਕਰਦੇ ਨੇ।
ਹਾਂ ਬਾਈ ਜੀ, ਆਪਣੇ ਸਾਰਾ ਇਨ ਹਾਊਸ ਕੰਮ ਹੁੰਦਾ। ਦੇਖੋ ਆਪਣੇ ਲੇਜ਼ਰ ਮਸ਼ੀਨਾਂ ਨਾਲ ਕਟਿੰਗ ਹੁੰਦੀ ਹੈ, ਸ਼ੀਟ ਬੈਂਡਿੰਗ ਆਟੋਮੈਟਿਕ ਆ, ਸਾਰੇ ਪੇਂਟ ਭੱਠੀ ਪੇਂਟ ਹੈ, ਠੀਕ ਹੈ ਗੱਲਬਾਤ, ਇਹ ਚੀਜ਼ਾਂ ਸਾਰੇ ਆਪਣੇ ਇਨ ਹਾਊਸ ਨੇ।
ਹਾਂ ਜੀ। ਹੂੰ ਤੇ ਉਹ ਜਿਹੜੀਆਂ ਕਿਟਾਂ ਬੰਨੀਆਂ ਹੁੰਦੀਆਂ ਨੇ, ਉਹਨਾਂ ਦੀ ਕੋਈ ਜ਼ਿੰਮੇਵਾਰੀ ਜਾਂ ਕੋਈ ਇੰਨੀ ਗਾਰੰਟੀ ਵਾਰੰਟੀ ਨਹੀਂ ਹੁੰਦੀ। ਇਹਦਾ ਸਾਰਾ ਇਨ ਹਾਊਸ ਬਣਦਾ, ਤੁਸੀਂ ਇੱਥੇ ਬਣਦਾ ਦੇਖੋ। ਤੇ ਬਾਈ ਨੇ ਵੱਡੀ ਗੱਲ ਮੈਨੂੰ ਜਿਵੇਂ ਵੀਡੀਓ ਬਣਾਉਣ ਤੋਂ ਪਹਿਲਾਂ ਅਸੀਂ ਬਾਈ ਚਲਾ ਕੇ ਵੀ ਦਿਖਾ ਦਿੰਦੇ ਹਾਂ ਹਨਾ,
ਹਾਂ, ਚਲਾ ਕੇ ਬਾਈ ਜੀ ਦਿਖਾ ਸਕਦੇ ਹਾਂ। ਬਾਈ ਜੀ ਸਾਡਾ ਮਕਸਦ ਇਹ ਹੈ ਵੀ ਕਿਸਾਨਾਂ ਦੀ ਲੁੱਟ ਹੋਣ ਤੋਂ ਬਚਾਈ ਜਾ ਸਕੇ ਤੇ ਕਿਸਾਨ ਇੱਕ ਵਧੀਆ ਸੰਦ ਪਰਚੇਜ ਕਰਕੇ।
ਪ੍ਰੋਵਾਈਡ ਕੀਤਾ ਜਾਵੇ।
ਹਾਂਜੀ ਹਾਂਜੀ ਬਾਈ,
ਤੇ ਇੱਥੇ ਤੁਸੀਂ ਚਲਾ ਕੇ ਦੇਖੋ। ਤੇ ਬਾਕੀ ਬਾਈ ਉਹਨਾਂ ਦੀ ਮੈਨੂੰ ਜਿਹੜੀ ਵੱਡੀ ਗੱਲ ਵਧੀਆ ਲੱਗੀ, ਜਦੋਂ ਸੁਪਰ ਸੀਡਰ ਵੀ ਇਹਨਾਂ ਦਾ ਵਿਕਿਆ, ਜੇ ਕੋਈ ਥੋੜੀ ਬਹੁਤੀ ਦਿੱਕਤ ਆਉਂਦੀ ਵੀ ਆ ਚੱਕਰ ਵਗੈਰਾ ਮਿਲਣ ਦੀ ਵੀ, ਤਾਂ ਵੀ ਬਾਈ ਹੋਰੀ ਸੋਲਵ ਕਰਦੇ ਨੇ। ਤੇ ਸਰਵਿਸ ਇਹਨਾਂ ਦੀ ਮੈਨੂੰ ਬਹੁਤ ਵਧੀਆ ਲੱਗੀ। ਤੇ ਸਰਵਿਸ ਦੇ ਨਾਮ ਨੂੰ ਹੀ ਕੰਪਨੀ ਜਾਣੀ ਜਾਂਦੀ ਆ, ਤੇ ਉਸੇ ਕਰਕੇ ਆਪਾਂ ਇਹਨਾਂ ਦੀ ਐਡ ਕਰਦੇ ਆ, ਇਹਨਾਂ ਦੀ ਗੱਲਬਾਤ ਕਰਦੇ ਆ, ਇਹਨਾਂ ਨੂੰ ਰეკਮੈਂਡ ਕਰਦੇ ਆ।
ਹਾਂਜੀ ਬਾਈ ਜੀ, ਹਾਂਜੀ।
ਦੋ ਸਾਲ ਦੀ ਵਾਰੰਟੀ ਇੰਨੇ ਘੱਟ ਰੇਟ ਦੇ ਵਿੱਚ। ਤੇ ਐਡਰੈਸ ਬੋਲ ਦੇ ਬਾਈ ਫਟਾਫਟ।
ਐਡਰੈਸ ਬਾਈ ਜੀ ਆਪਣਾ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਪਿੰਡ ਜਖੇਪਲ ਹੈ, ਸੁਨਾਮ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਹੈ।
ਹੂੰ ਜੀ।
ਹਾਂਜੀ ਬਾਈ ਜੀ।
ਤੇ ਕਿਸੇ ਨੇ ਵੀ ਆਉਣਾ ਹੋਵੇ ਜਖੇਪਲ ਧਰਮਗੜ੍ਹ ਰੋਡ ਤੇ ਆਓ, ਦੇਖੋ ਤੇ ਫੇਰ ਚੀਜ਼ ਖਰੀਦੋ। ਬਾਕੀ ਆਨਲਾਈਨ ਵੀ ਆਰਡਰ ਲਾ ਸਕਦੇ ਹੋ, ਉਹ ਵੀ ਨੰਬਰ ਤੁਹਾਨੂੰ ਦੇ ਦਾਂਗੇ ਸਕਰੀਨ ਤੇ। ਪਰ ਜੇ ਇੱਥੇ ਆ ਕੇ ਤੁਸੀਂ ਦੇਖਦੇ ਹੋ ਇਹਨਾਂ ਨਾਲ ਮਿਲ ਕੇ ਵਾਹ ਵਾਸਤਾ ਪਾ ਕੇ, ਤਾਂ ਬਹੁਤ ਵਧੀਆ। ਸੋ ਬਹੁਤ ਬਹੁਤ ਧੰਨਵਾਦ ਜੀ, thank you.